Muktsar Sahib ਦੇ ਪਿੰਡ ਰੋੜਾਵਾਲੀ ਦੇ 15 ਸ਼ਰਧਾਲੂ ਵੀਰਵਾਰ ਦੀ ਰਾਤ ਬਾਗਾ ਪੁਰਾਣਾ ਨੇੜੇ ਪੀਰ ਨਿਗਾਹੇ ਦੇ ਵੱਲੋਂ ਜਿਹੜਾ ਹੈ ਵਾਲੇ ਤੋਂ ਮੱਥਾ ਟੇਕ ਕੇ ਆਪਣੇ ਘਰਾਂ ਨੂੰ ਵਾਪਸ ਆ ਰਹੇ ਸਨ। ਅਚਾਨਕ ਉਦਕੇਰਨ ਬਾਈਪਾਸ ਤੇ ਉਹਨਾਂ ਦੇ ਟਰੈਕਟਰ ਟਰਾਲੀ ਦੀ ਟੱਕਰ ਇੱਕ ਟਰੱਕ ਦੇ ਨਾਲ ਹੋ ਗਈ। ਇਸ ਦੇ ਵਿੱਚ 15 ਸ਼ਰਧਾਲੂ ਜ਼ਖਮੀ ਹੋ ਗਏ ਨੇ। 12 ਸ਼ਰਧਾਲੂਆਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਹੈ ਬਣੀ ਹੋਈ ਹੈ। ਉਹਨਾਂ ਨੂੰ ਵਿਸ਼ੇਸ਼ ਇਲਾਜ ਦੇ ਵਾਸਤੇ ਮੈਡੀਕਲ ਕਾਲਜ ਫਰੀਦਕੋਟ ਰੈਫਰ ਕੀਤਾ ਗਿਆ। ਦੱਸਦੇ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਇਸ ਤਰੀਕੇ ਦੇ ਹਾਦਸੇ ਜਿਹੜੇ ਨੇ ਸਾਹਮਣੇ ਆ ਰਹੇ ਨੇ। ਪਹਿਲਾਂ ਲਗਾਤਾਰ ਹੋਏ ਦੋ ਹਾਦਸਿਆਂ ਤੋਂ ਬਾਅਦ ਬੀਤੀ ਰਾਤ ਦਰਗਾਹ ਤੋਂ ਵਾਪਸ ਆ ਰਹੇ ਸ਼ਰਧਾਲੂਆਂ ਦੇ ਨਾਲ ਵੀ ਅਜਿਹਾ ਹਾਦਸਾ ਵਾਪਰਨ ਦੇ ਕਰਕੇ ਲੋਕਾਂ ਦੇ ਵਿੱਚ ਹੁਣ ਕਥਿਤ ਡਰ ਅਤੇ ਕਥਿਤ ਜਿਹੜੀਆਂ ਵੱਖ-ਵੱਖ ਚਰਚਾਵਾਂ ਦਾ ਮਾਹੌਲ ਬਣ ਚੁੱਕਿਆ ਹੈ।
ਸਾਡੇ ਕੋਲ ਜੀ 11 ਪੇਸ਼ੈਂਟ ਆਏ ਸੀਗੇ। ਸਾਰੇ ਡਾਕਟਰ ਮੈਂ ਇੱਥੇ ਬੁਲਾ ਲਏ ਸੀ, ਸਾਰੇ ਡਾਕਟਰ ਇੱਥੇ ਹੀ ਸੀਗੇ। ਉਸ ਤੋਂ ਬਾਅਦ 6 ਪੇਸ਼ੈਂਟ ਥੋੜ੍ਹੇ ਜ਼ਿਆਦਾ ਸੀਰੀਅਸ ਸੀਗੇ। ਉਹਨਾਂ ਵਿੱਚੋਂ 4 ਦੇ ਹੈਡ ਇੰਜਰੀ ਲੱਗ ਰਹੀ ਸੀ ਕਿ ਜਿਵੇਂ ਸਿਰ 'ਚ ਚੋਟ ਵੱਜੀ ਹੋਵੇ, ਇੱਕ ਦੀ ਬਾਂਹ ਕੱਟੀ ਹੋਈ ਸੀ, ਇੱਕ ਦੀ ਰੀੜ੍ਹ ਦੀ ਹੱਡੀ ਤੇ ਚੋਟ ਲੱਗ ਰਹੀ ਸੀ। ਉਹਨਾਂ ਨੂੰ ਅਸੀਂ ਰੈਫਰ ਕਰਤਾ ਸੀਗਾ ਫਰੀਦਕੋਟ ਮੈਡੀਕਲ ਕਾਲਜ। ਇੱਕ ਸਾਡੇ ਕੋਲ ਉੱਪਰ ਪਿਆ ਜਿਹੜਾ ਕਿ ਠੀਕ ਹੈ ਕੰਡੀਸ਼ਨ 'ਚ, ਚਾਰ ਬਿਲਕੁਲ ਸਟੇਬਲ ਸੀ ਜਿਹੜੇ ਘਰੇ ਚਲੇ ਗਏ ਨੇ।